ਸਨਾਤਨ ਧਰਮ ਮਹਾਵੀਰ ਦਲ ਵੱਲੋਂ ਹੋਲੀ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਅੱਜ ਸਮਾਣਾ ਦੇ ਗੋਪਾਲ ਭਵਨ ਵਿਖੇ ਸਨਾਤਨ ਧਰਮ ਮਹਾਵੀਰ ਦਲ ਵੱਲੋਂ ਰੈਲੀ ਹੋਲੀ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਵੱਖ-ਵੱਖ ਕਲਾਕਾਰਾਂ ਵੱਲੋਂ ਭਜਨ ਗਾਇਨ ਕੀਤੇ ਗਏ ਤੇ ਇਸ ਮੌਕੇ ਤੇ ਮਹਾਵੀਰ ਦਲ ਦੇ ਸਰਪ੍ਰਸਤ ਰਮੇਸ਼ ਅਤੇ ਪ੍ਰਧਾਨ ਰਜਤ ਗੋਇਲ ਨੇ ਕਿਹਾ ਕਿ ਹੋਲੀ ਦਾ ਤਿਉਹਾਰ ਰੰਗਾਂ ਨਾਲ ਪ੍ਰੇਮ ਤੇ ਭਾਈਚਾਰੇ ਦਾ ਤਿਉਹਾਰ ਹੈ ਤੇ ਅੱਜ ਸਾਰੇ ਦੇਸ਼ ਵਿੱਚ ਹੋਲਿਕਾ ਦਹਨ ਕੀਤਾ ਜਾ ਰਿਹਾ ਹੈ। ਸਮਾਣਾ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਰਾਮਲੀਲਾ ਕਰਕੇ, ਰਾਸਲੀਲਾ ਕਰਕੇ ਅੱਜ ਇਸ ਤਿਉਹਾਰ ਨੂੰ ਮਨਾ ਰਹੇ ਹਾਂ, ਜਿਸ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਦੀ ਪਤਨੀ ਡਿੰਪਲ ਗੁਪਤਾ ਨੇ ਵੀ ਜੰਮ ਕੇ ਰਾਮਲੀਲਾ ਕੀਤੀ। ਭਾਰੀ ਸੰਖਿਆ ਵਿੱਚ ਮਹਿਲਾਵਾਂ ਨੇ ਇਸ ਰਾਸਲੀਲਾ ਵਿੱਚ ਭਾਗ ਲਿਆ ਤੇ ਕੈਬਨਿਟ ਮੰਤਰੀ ਦੇ ਪੀਏ ਗੁਰਦੇਵ ਸਿੰਘ ਟਿਵਾਣਾ ਨੇ ਹੋਲੀ ਦੇ ਤਿਉਹਾਰ ਵਿੱਚ ਸ਼ਿਰਕਤ ਕੀਤੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
भैया, बोलने को दी जुबान, तू बोलता नहीं। अरे लेने को हरि का नाम, क्यों मुख को खोलता नहीं? अरे आज का ना बोलना उस दिन तुझे याद आएगा जिस दिन तू बोलना तो चाहेगा पर बोल नहीं पाएगा। इसलिए दोनों हाथ उठा के, अंतिम एक मिनट है मेरे पास, बस मैं राधा नाम जपाना चाहता हूँ आपको। राधा राधा राधा। माइक में कोई नहीं गाएगा।
होली के त्यौहार में भाईचारा सभी को बना के रखना चाहिए और इसी में ही होली का त्यौहार कहते हैं। इसको, इस त्यौहार को सभी को, सभी रल मिल के मनाना चाहिए।
प्यार प्रेम से।
हम्म, प्यार।
ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਵੱਲੋਂ ਸ਼੍ਰੀ ਰਮੇਸ਼ ਕੁਮਾਰ ਗਰਗ ਜੀ ਦੀ ਸਰਪ੍ਰਸਤੀ ਦੇ ਵਿੱਚ ਹੋਲੀ ਮਹੋਤਸਵ ਮਨਾਇਆ ਜਾ ਰਿਹਾ ਹੈ, ਜੋ ਕਿ ਅੱਜ ਜੋ ਹੋਲੀ ਮਹੋਤਸਵ ਮਨਾਇਆ ਗਿਆ ਹੈ, ਬਾਈ ਤਰੀਕ ਨੂੰ ਸੰਸਥਾ ਵੱਲੋਂ ਸਮਾਣਾ ਦੇ ਵਿੱਚ ਰਾਮ ਮੰਦਿਰ ਦੇ ਉਪਲਕਸ਼ ਦੇ ਵਿੱਚ ਰਥ ਯਾਤਰਾ, ਜੋ ਕਿ ਬਹੁਤ ਹੀ ਵਿਸ਼ਾਲ ਰਥ ਯਾਤਰਾ ਕੱਢੀ ਗਈ ਸੀ, ਉਹਦੇ ਵਿੱਚ ਸਾਡੀਆਂ ਕੀਰਤਨ ਮੰਡਲੀ ਦੀਆਂ ਮਾਤਾਵਾਂ ਭੈਣਾਂ ਨੇ ਆਪਣਾ ਪੂਰਾ ਸਹਿਯੋਗ ਦਿੱਤਾ ਸੀ। ਅੱਜ ਇਸੇ ਉਪਲਕਸ਼ ਦੇ ਵਿੱਚ ਉਹਨਾਂ ਦੇ ਲਈ ਇੱਕ ਹੋਲੀ ਮਹੋਤਸਵ ਦਾ ਆਯੋਜਨ ਕੀਤਾ ਗਿਆ ਹੈ, ਜੋ ਕਿ ਬੜੀ ਹੀ ਧੂਮਧਾਮ ਦੇ ਨਾਲ, ਜਿਹਦੇ ਵਿੱਚ ਸੁੰਦਰ ਸੁੰਦਰ ਝਾਕੀਆਂ ਤੇ ਸਾਡੇ ਬਹੁਤ ਹੀ ਸਮਾਣਾ ਸ਼ਹਿਰ ਦੇ ਮਸ਼ਹੂਰ ਸਿੰਗਰ ਜੋ ਕਿ ਮਨਭਾਵਨ ਭਜਨਾਂ ਦੇ ਨਾਲ ਆਪਣੇ ਰੰਗ ਦਾ ਮਾਹੌਲ ਬਣਾ ਰਹੇ।